ਦਿੱਲੀ ਦੇ ਸਿੱਖ ਪੀੜਤਾਂ ਨੂੰ ਅੱਜ ਕਿਤੇ ਨਾ ਕਿਤੇ ਇਨਸਾਫ ਮਿਲਦਾ ਨਜ਼ਰ ਆਇਆ ਹੈ। ਸੱਜਣ ਕੁਮਾਰ ਨੂੰ ਸਜ਼ਾ ਜਿਹੜੀ ਹੈ ਸੁਣਾ ਦਿੱਤੀ ਗਈ ਹੈ, ਉਮਰ ਕੈਦ ਦੀ ਸਜ਼ਾ ਜਿਹੜੀ ਹੈ ਸੁਣਾਈ ਗਈ ਹੈ। ਹਾਲਾਂਕਿ ਲੰਮੇ ਸਮੇਂ ਤੋਂ ਹੀ ਇਨਸਾਫ ਦੀ ਜਿਹੜੀ ਹੈ ਉਡੀਕ ਕੀਤੀ ਜਾ ਰਹੀ ਸੀ, ਤਕਰੀਬਨ ਇਕਤਾਲੀ ਸਾਲ ਬਾਅਦ ਜਾ ਕੇ ਇਨਸਾਫ ਮਿਲਿਆ ਪੀੜਤ ਪਰਿਵਾਰ ਨੂੰ। ਤਾਂ ਸੱਜਣ ਕੁਮਾਰ ਜਿਹੜੇ ਕਿ ਕਾਂਗਰਸੀ ਨੇ, ਕਾਂਗਰਸ ਦੇ ਸਾਬਕਾ ਸੰਸਦ ਮੈਂਬਰ ਵੀ ਰਹਿ ਚੁੱਕੇ ਨੇ, ਉਹਨਾਂ ਦੇ ਵੱਲੋਂ ਜਿਹੜੇ ਆ ਦੰਗਾ ਕਰਨ ਵਾਸਤੇ ਲੋਕਾਂ ਨੂੰ ਜਿਹੜਾ ਆ ਉਕਸਾਇਆ ਗਿਆ ਸੀ ਅਤੇ ਇਸ ਦੌਰਾਨ ਇੱਕ ਪਿਓ ਪੁੱਤ ਦੀ ਵੀ ਮੌਤ ਹੋਈ ਸੀ। ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖ ਨਸਲਕੁਸ਼ੀ ਦਾ ਮਾਮਲਾ ਹੈ। ਉਸ ਸਮੇਂ ਦੰਗਾਕਾਰੀਆਂ ਨੂੰ ਉਕਸਾਉਣ ਦਾ ਇਲਜ਼ਾਮ ਜਿਹੜਾ ਆ ਉਹ ਸੱਜਣ ਕੁਮਾਰ ਦੇ ਉੱਤੇ ਲੱਗਿਆ ਸੀ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਅੱਜ ਇਕਤਾਲੀ ਸਾਲ ਬਾਅਦ ਜਾ ਕੇ ਦੋਸ਼ ਜਿਹੜੇ ਨੇ ਸਾਬਤ ਹੋਏ ਅਤੇ ਸਜ਼ਾ ਜਿਹੜੀ ਹੈ ਅੱਜ ਸੁਣਾ ਦਿੱਤੀ ਗਈ ਹੈ। ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਦੰਗਿਆਂ ਦੇ ਮਾਮਲੇ ਦੇ ਵਿੱਚ ਦੋਸ਼ੀ ਠਹਿਰਾਏ ਗਏ ਸਾਬਕਾ ਕਾਂਗਰਸ ਸੰਸਦ ਮੈਂਬਰ ਸੱਜਣ ਕੁਮਾਰ ਨੂੰ ਰਾਊਸ ਐਵਨਿਊ ਅਦਾਲਤ ਦੇ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਤਾਂ ਸੱਜਣ ਕੁਮਾਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਹਿਲਾਂ ਵੀ ਦਿੱਲੀ ਕੈਂਟ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਿਹਾ। ਅੱਜ ਅਦਾਲਤ ਨੇ ਇੱਕ ਨਵੰਬਰ ਉੱਨੀ ਸੌ ਚੁਰਾਸੀ ਨੂੰ ਦਿੱਲੀ ਦੇ ਸਰਸਵਤੀ ਵਿਹਾਰ ਇਲਾਕੇ ਦੇ ਵਿੱਚ ਦੋ ਸਿੱਖਾਂ, ਜਿਨ੍ਹਾਂ ਦਾ ਨਾਮ ਜਸਵੰਤ ਸਿੰਘ ਅਤੇ ਤਰੁਣਦੀਪ ਸਿੰਘ ਹੈ, ਦੋਨੋਂ ਆਪਸ ਦੇ ਵਿੱਚ ਪਿਓ ਪੁੱਤ ਸਨ, ਇਹਨਾਂ ਦੋਨਾਂ ਨੂੰ ਹੀ ਬੇਰਹਿਮੀ ਦੇ ਨਾਲ ਜਿਹੜਾ ਆ ਕਤਲ ਕਰਕੇ ਸ਼ਹੀਦ ਕਰ ਦਿੱਤਾ ਗਿਆ ਸੀ। ਤਾਂ ਇਸ ਘਟਨਾ ਦੇ ਨਾਲ ਸੰਬੰਧਿਤ ਐਫ ਆਈ ਆਰ ਉੱਤਰੀ ਦਿੱਲੀ ਦੇ ਸਰਸਵਤੀ ਵਿਹਾਰ ਪੁਲਿਸ ਸਟੇਸ਼ਨ ਦੇ ਵਿੱਚ ਦਰਜ ਕੀਤੀ ਗਈ ਸੀ। ਇਹ ਐਫ ਆਈ ਆਰ ਸ਼ਿਕਾਇਤਕਰਤਾਵਾਂ ਦੇ ਵੱਲੋਂ ਰੰਗਨਾਥ ਮਿਸ਼ਰਾ ਕਮਿਸ਼ਨ ਦੇ ਸਾਹਮਣੇ ਦਿੱਤੀ ਗਈ ਹਲਫਨਾਮੇ ਦੇ ਆਧਾਰ ਤੇ ਜਿਹੜੀ ਹੈ ਦਰਜ ਕਰਾਈ ਗਈ ਸੀ ਤੇ ਬਾਰਾਂ ਫਰਵਰੀ ਨੂੰ ਅਦਾਲਤ ਨੇ ਇਹਨਾਂ ਨੂੰ ਦੋਸ਼ੀ ਜਿਹੜਾ ਠਹਿਰਾਇਆ। ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਦੋਸ਼ੀ ਠਹਿਰਾਇਆ ਗਿਆ ਤੇ ਉਸ ਤੋਂ ਬਾਅਦ ਤਰੀਕਾਂ ਪੈਂਦੀਆਂ ਰਹੀਆਂ, ਇਨਸਾਫ ਦੀ ਮੰਗ ਕੀਤੀ ਜਾ ਰਹੀ ਸੀ, ਤਾਂ ਅੱਜ ਜਾ ਕੇ ਇਨਸਾਫ ਜਿਹੜਾ ਮਿਲਦਾ ਨਜ਼ਰ ਆਇਆ। ਦਿੱਲੀ ਪੁਲਿਸ ਅਤੇ ਪੀੜਤਾਂ ਨੇ ਇਸ ਮਾਮਲੇ ਨੂੰ ਦੁਰਲਭ ਸ਼੍ਰੇਣੀ ਦੇ ਵਿੱਚੋਂ ਦੁਰਲਭ ਮੰਨਿਆ ਤੇ ਸੱਜਣ ਕੁਮਾਰ ਵਿਰੁੱਧ ਮੌਤ ਦੀ ਸਜ਼ਾ ਦੀ ਵੀ ਮੰਗ ਕੀਤੀ ਸੀ। ਹਾਲਾਂਕਿ ਅਦਾਲਤ ਨੇ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ, ਪਰ ਕਿਤੇ ਨਾ ਕਿਤੇ ਜੇਕਰ ਗੱਲ ਦਿੱਲੀ ਪੁਲਿਸ ਦੀ ਕੀਤੀ ਜਾਵੇ ਤਾਂ ਦਿੱਲੀ ਪੁਲਿਸ ਨੇ ਵੀ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਸੀ, ਪਰ ਅਦਾਲਤ ਦੇ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਤਾਂ ਫੈਸਲੇ ਤੋਂ ਠੀਕ ਪਹਿਲਾਂ ਸੱਜਣ ਕੁਮਾਰ ਨੇ ਸਜ਼ਾ ਦੇ ਵਿੱਚ ਨਰਮੀ ਦੀ ਅਪੀਲ ਵੀ ਕੀਤੀ। ਆਪਣੀਆਂ ਦਲੀਲਾਂ ਦੇ ਵਿੱਚ ਉਸਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਮੈਨੂੰ ਮੌਤ ਦੀ ਸਜ਼ਾ ਦੇਣ ਦਾ ਅਧਿਕਾਰ ਨਹੀਂ ਹੈ। ਸੱਜਣ ਕੁਮਾਰ ਇਹ ਵੀ ਕਹਿੰਦਾ ਹੈ ਸਜ਼ਾ ਸੁਣਾਏ ਜਾਣ ਤੋਂ ਪਹਿਲਾਂ ਕਿ ਮੈਂ ਹੁਣ ਅੱਸੀ ਸਾਲਾਂ ਦਾ ਹੋ ਗਿਆ ਤੇ ਵੱਧਦੀ ਉਮਰ ਕਾਰਨ ਮੈਂ ਕਈ ਬਿਮਾਰੀਆਂ ਤੋਂ ਪੀੜਤ ਵੀ ਹਾਂ। ਦੋ ਹਜ਼ਾਰ ਅਠਾਰਾਂ ਤੋਂ ਜੇਲ੍ਹ ਦੇ ਵਿੱਚ ਹਾਂ, ਉਦੋਂ ਤੋਂ ਮੈਨੂੰ ਕੋਈ ਫਰਲੋ ਜਾਂ ਪੈਰੋਲ ਨਹੀਂ ਦਿੱਤੀ ਗਈ। ਮੈਂ ਕਿਸੇ ਅਪਰਾਧਿਕ ਮਾਮਲੇ ਦੇ ਵਿੱਚ ਸ਼ਾਮਲ ਨਹੀਂ ਸੀ, ਇਹ ਸੱਜਣ ਕੁਮਾਰ ਦਾ ਕਹਿਣਾ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਦੋਸ਼ ਜਿਹੜੇ ਨੇ ਸਾਬਤ ਹੋ ਚੁੱਕੇ ਨੇ ਅਤੇ ਉਸ ਤੋਂ ਬਾਅਦ ਅੱਜ ਸਜ਼ਾ ਵੀ ਸੁਣਾਈ ਗਈ ਹੈ। ਪਰ ਕਿਤੇ ਨਾ ਕਿਤੇ ਜੋ ਸਜ਼ਾ ਪੀੜਤ ਪਰਿਵਾਰ ਮੰਗ ਰਿਹਾ ਸੀ, ਉਹ ਸਜ਼ਾ ਜਿਹੜੀ ਹੈ ਸੱਜਣ ਕੁਮਾਰ ਨੂੰ ਨਹੀਂ ਮਿਲੀ। ਤਾਂ ਇਸ ਮੌਕੇ ਦੇ ਉੱਤੇ ਸੱਜਣ ਕੁਮਾਰ ਦਾ ਇੱਕ ਬਿਆਨ ਹੋਰ ਵੀ ਸਾਹਮਣੇ ਆਇਆ ਹੈ। ਉੱਨੀ ਸੌ ਚੁਰਾਸੀ ਦੇ ਦੰਗਿਆਂ ਤੋਂ ਬਾਅਦ ਉਸਨੇ ਕਿਹਾ ਕਿ ਕਿਸੇ ਵੀ ਅਪਰਾਧਿਕ ਮਾਮਲੇ ਦੇ ਵਿੱਚ ਸ਼ਾਮਲ ਨਹੀਂ ਰਿਹਾ। ਜੇਲ੍ਹ ਦੇ ਵਿੱਚ ਮੁਕੱਦਮੇ ਦੇ ਦੌਰਾਨ ਮੇਰਾ ਵਿਵਹਾਰ ਹਮੇਸ਼ਾ ਚੰਗਾ ਰਿਹਾ ਹੈ। ਮੈਂ ਵਿਰੋਧ ਕੋਈ ਸ਼ਿਕਾਇਤ ਦਰਜ ਜਿਹੜੀ ਹੈ ਨਹੀਂ ਕੀਤੀ। ਇਸ ਦੇ ਲਈ ਮੇਰੇ ਸੁਧਾਰ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਸੱਜਣ ਕੁਮਾਰ ਨੇ ਕਿਹਾ ਕਿ ਉਹ ਤਿੰਨ ਵਾਰ ਸੰਸਦ ਮੈਂਬਰ ਵੀ ਰਹਿ ਚੁੱਕੇ ਨੇ, ਸਮਾਜ ਭਲਾਈ ਦੇ ਲਈ ਕਈ ਪ੍ਰੋਜੈਕਟਾਂ ਦਾ ਹਿੱਸਾ ਵੀ ਰਹੇ ਨੇ। ਮੈਂ ਅਜੇ ਵੀ ਆਪਣੇ ਆਪ ਨੂੰ ਬੇਕਸੂਰ ਸਮਝਦਾ, ਪਰ ਕਿਤੇ ਨਾ ਕਿਤੇ ਸਿੱਖ ਸਮਾਜ ਜਿਹੜਾ ਦਿੱਲੀ ਦਾ, ਖਾਸ ਤੌਰ ਤੇ ਸਿੱਖ ਸਮਾਜ ਜਿਹੜਾ ਉਹ ਨਸਲਕੁਸ਼ੀ ਦਾ ਕਾਰਨ ਜਿਹੜਾ ਹੈ ਸੱਜਣ ਕੁਮਾਰ ਨੂੰ ਮੰਨਦਾ ਹੈ ਤੇ ਸੱਜਣ ਕੁਮਾਰ ਦੇ ਉਕਸਾਣ ਦੇ ਉੱਤੇ ਹੀ ਦਿੱਲੀ ਦੇ ਵਿੱਚ ਜਿਹੜਾ ਆ ਸਿੱਖ ਨਸਲਕੁਸ਼ੀ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਸੀ। ਤਾਂ ਅੱਜ ਜਾ ਕੇ ਇਨਸਾਫ ਮਿਲਿਆ। ਪੀੜਤ ਪਰਿਵਾਰ ਜਿਹੜੇ ਨੇ ਕਿਤੇ ਨਾ ਕਿਤੇ ਖੁਸ਼ ਨਜ਼ਰ ਆ ਰਹੇ ਨੇ, ਪਰ ਮਾਯੂਸ ਵੀ ਨੇ, ਕਿਉਂਕਿ ਮੰਗ ਜਿਹੜੀ ਹੈ ਮੌਤ ਦੀ ਕੀਤੀ ਗਈ ਸੀ, ਫਾਂਸੀ ਦੀ ਸਜ਼ਾ ਦੀ ਕੀਤੀ ਗਈ ਸੀ, ਉਹ ਸਜ਼ਾ ਜ਼ਰੂਰ ਕਿਤੇ ਨਾ ਕਿਤੇ ਅਧੂਰੀ ਰਹਿ ਗਈ ਤੇ ਸਜ਼ਾ ਜਿਹੜੀ ਹੈ ਉਹ ਉਮਰ ਕੈਦ ਦੀ ਮਿਲੀ ਹੈ ਤੇ ਇਨਸਾਫ ਜਿਹੜਾ ਆ ਬੇਸ਼ੱਕ ਮਿਲਦਾ ਨਜ਼ਰ ਆਇਆ। ਤਕਰੀਬਨ ਇਕਤਾਲੀ ਸਾਲ ਬਾਅਦ ਜਾ ਕੇ ਸੱਜਣ ਕੁਮਾਰ ਨੂੰ ਸਜ਼ਾ ਜਿਹੜੀ ਹੈ ਸੁਣਾਈ ਗਈ ਹੈ।